ਮਨ ਸਥਿਤੀ ਠੀਕ ਨਾ ਹੋਵੇ ਪਰਮਾਤਮਾ ਨਹੀਂ ਮਿਲਦਾ ਮਨ ਸਥਿਤੀ ਠੀਕ ਨਾ ਹੋਵੇ ਈਸ਼ਵਰ ਨਹੀਂ ਮਿਲਦਾ ਪਰਸਥਿਤੀ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ ਜਿਹੜੇ ਬੰਦੇ ਕਹਿਣਗੇ ਨਹੀਂ ਜੀ ਨਾਮ ਜਪ ਲਾਵਾਂਗੇ ਜ਼ਰਾ ਮਾਹੌਲ ਠੀਕ ਹੋ ਜਾਏ ਵਾਤਾਵਰਣ ਠੀਕ ਹੋ ਜਾਏ ਸੜੀ ਪਰਸਥਿਤੀ ਠੀਕ ਹੋ ਜਾਏ ਪਰਸਥਿਤੀ ਤੇ ਅਵਤਾਰਾਂ ਦੀ ਵੀ ਠੀਕ ਨਹੀਂ ਸੀ ਪ੍ਰਹਿਲਾਦ ਦੀ ਤੇ ਬਿਲਕੁਲ ਠੀਕ ਨਹੀਂ ਹੈ ਡੋ ਵੈਰੀ ਹੈ ਤੁਸੀਂ ਆਪਰ ਨਾਜ਼ਾ ਲਗਾਓ 5 ਸਾਲ ਦਾ ਬੱਚਾ ਹੋਵੇ ਤੇ ਬਿਲ ਜਾਨ ਦਾ ਵਹਿਰੀ ਹੋਵੇ ਤੇ ਉਹਨੇ ਜੇਲ ਦੇ ਚ ਵੀ ਬੰਦ ਕੀਤਾ ਹੋਵੇ ਤੇ ਭੁੱਖਾ ਪਿਆਸਾ ਵੀ ਰੱਖਿਆ ਹੋਵੇ। ਪਰ ਸਥਿਤੀ ਠੀਕ ਨਹੀਂ ਹੈ। ਬਾਹਰ ਦਾ ਬੈਰੋਨੀ ਮਾਹੌਲ ਤੇ ਠੀਕ ਨਹੀਂ ਹੈ। ਪਰ ਜੇਲ ਦੀ ਤੰਗ ਤਾਰੇ ਕੋਠੜੀ ਵਿੱਚ ਉਹ ਸਵਾਸ ਸਵਾਸ ਨਾਮ ਜਪਦਾ ਹੈ। ਨਾਮ ਜਪਣ ਦੇ ਚ ਬਾਹਰ ਦੀ ਦੁਨੀਆ, ਮੌਸਮ, ਮਨੁੱਖ ਕੋਈ ਵੀ ਰੁਕਾਵਟ ਨਹੀਂ ਖੜੀ ਕਰ ਸਕਦਾ। ਮੈਂ ਫਿਰ ਅਰਜ਼ ਕਰਾਂ, "ਪਰਿਸਥਿਤੀ ਦਰੋ ਦੀ ਵੀ ਠੀਕ ਨਹੀਂ ਛੇ।" ਮਸਰੇਈ ਮਾਨ ਹੈ ਪਿਤਾ ਦੀ ਗੋਦੀ ਚ ਬੈਠੇ ਹਨ ਚੁੱਕ ਕੇ ਪਰੇ ਮਾਰੇ ਜੇ ਇੱਥੇ ਗੋਦੀ ਚ ਬੈਠਣਾ ਤੂੰ ਮੇਰੀ ਕੁਖ ਤੋਂ ਜਨਮ ਲੈਣਾ ਸੀ ਕੋਆਇਂ ਦਾ ਨਹੀਂ ਬੈਠਣਾ ਪਰ ਸਥਿਤੀ ਤੇ ਠੀਕ ਨਹੀਂ ਹੈ ਲੇਕਿਨ ਉਸ ਦੀ ਮਨ ਸਥਿਤੀ ਇਤਨੀ ਚੰਗੀ ਹੈ ਉਹ ਨਾਮ ਜਪ ਕੇ ਪਰਮਾਤਮਾ ਦੀ ਗੋਦੇ ਜਾ ਬੈਠਾ ਰੋਗ ਅਗਤ ਬਣ ਗਿਆ पांच बरख को अनाथ धोब्रा रक हर सिमरत अमर अटारे बड़ी ऊंची अटारी इसने नसीब हो गई मन स्थिति ठीक है पर स्थिति पे ठीक नहीं है परिस्थिति गुरु नानक दी ठीक नहीं थी बाबर ने जेल देच पा देता है। सारे बेदी सहमत नहीं सन कहंदे सने सुदाई थे वक्त दी हुकूमत ने जेल च पाया ਪਰਿਸਥਿਤੀ ਠੀਕ ਨਹੀਂ ਹੈ। ਪਰਿਸਥਿਤੀ ਰਾਮਦੇਵ ਠੀਕ ਨਹੀਂ 14 ਸਾਲ ਦਾ ਬੰਬਾਸ। ਥੋੜੀ ਗੱਲ। ਪਰਿਸਥਿਤੀ ਕ੍ਰਿਸ਼ਨਦੇਵ ਠੀਕ ਨਹੀਂ ਸੀ ਜੇਲ੍ਹ ਦੇ ਚ ਜਨਮ ਹੋਇਆ ਹੈ। ਰਾਜ ਘਰਾਣੇ ਦਾ ਇਹ ਫਰਜ਼ੰਦ ਜੇਲ੍ਹ ਦੇ ਚ ਜਮਿਆ ਕਨਸ ਦੀ ਜੇਲ੍ਹ ਦੇ ਚ। ਜਨਮ ਦਿੱਤਾ ਹੈ ਦੇਵਕੀ ਨੇ ਪਾਲਦੀ ਪਈ ਹੈ ਜਸੋਦਾ। ਪਿਤਾ ਅਸਲੀ ਹੈ ਬਾਸਦੇਓ ਨਕਲੀ ਬਣਿਆ ਹੋਇਆ ਅਨੰਦਬਾਬਾ। ਰਾਜ ਘਰਾਣੇ ਦਾ ਇਹ ਲੜਕਾ ਵੱਡਾ ਹੋ ਕੇ ਗਊਆਂ ਚਰਾਂਦਾ ਹੈ ਗੋਾਲਿਆਂ ਚ ਪਲਦਾ ਹੈ। ਪਰ ਸਥਿਤੀ ਤੇ ਠੀਕ ਨਹੀਂ ਹੈ। ਮਨ ਸਥਿਤੀ ਇਤਨੀ ਚੰਗੀ ਹੈ, ਹਿਰਦੇ ਦੀ ਗਹਿਰਾਈ ਚੋਂ ਗੀਤਾ ਦੇ ਬੋਲ ਨਿਕਲਦੇ ਨੇ। ਐਸੇ ਗੀਤ ਜੋ ਸਿੱਧੇ ਪ੍ਰਮਾਤਮਾ ਨਾਲ ਜੋੜਨ, ਈਸ਼ਵਰ ਨਾਲ ਜੋੜਨ। ਪਰ ਸਥਿਤੀ ਕਬੀਰ ਦੀ ਵੀ ਠੀਕ ਨਹੀਂ ਹੈ। ਕਬੀਰ ਦੀ ਮਾਂ ਜੋ ਕੁਝ ਕਬੀਰ ਬਾਰੇ ਕਹਿੰਦੀ ਹੈ, ਕਬੀਰ ਨੇ ਛੁਪਾਇਆ ਨਹੀਂ ਉਹ ਸ਼ਬਦ। ਦੇ ਵਿੱਚ ਆਪਣੀ ਮਾਂ ਦੀ ਹਾਲਤ ਦਰਜ ਕੀਤੀ ਏ ਮੇਰੀ ਮਾਂ ਮੈਨੂੰ ਕੀ ਕਹਿੰਦੀ ਹੈ ਮਾਂ ਇੱਕ ਦਿਨ ਮੁਹੱਲੇ ਦੀਆਂ ਜਨਨੀਆਂ ਨੂੰ ਇਕੱਠਾ ਕਰਕੇ ਨਾ ਕਬੀਰ ਬਾਰੇ ਦੱਸਦੀ ਪਈਏ ਤੰਗ ਆ ਕੇ ਦੁਖੀ ਹੋ ਕੇ ਇੱਕ ਦੋਏ ਮੰਦਰ ਇੱਕ ਦੋਏ ਬਾਟ ਹੰਮ ਕੋ ਸਾਥਰ ਓਨ ਕੋ ਉਖਾਟ ਇੱਕ ਦੋ ਸਾਧੂ ਘਰ ਵਿੱਚ ਜੁੜੇ ਹੀ ਰਹਿੰਦੇ ਨੇ ਸਤਸੰਗ ਚੱਲਦਾ ਹੀ ਰਹਿੰਦਾ ਤੇ ਇੱਕ ਦੋ ਰਸਤੇ 'ਚ ਪੁੱਛਦੇ ਰਹਿੰਦੇ ਨੇ ਕਬੀਰ ਦਾ ਘਰ ਕਿੱਥੇ ਘਰ ਕਿੱਥੇ ਫਿਰ ਉਹਨਾਂ 'ਤੇ ਤੰਗ ਆ ਗਏ ਆ ਦੋਵਾਂ ਨੂੰ ਰੁਕਸਤ ਕਰਦਿਆਂ ਚਾਰ ਆ ਜਾਂਦੇ ਨੇ ਚਾਰਾਂ ਨੂੰ ਰੁਕਸਤ ਕਰਦਿਆਂ ਛੇ ਆ ਜਾਂਦੇ ਨੇ ਹਰਿਵਕਤ ਘਰ ਦੇ 'ਚ ਭੀੜ ਬਣੀ ਰਹਿੰਦੀ ਹੈ ਇੱਕ ਦੋ ਮੰਦਰ ਇੱਕ ਦੋ ਤੇ ਹਰਿਵਕਤ ਘਰ ਦੇ 'ਚ ਰਹਿੰਦੇ ਨੇ ਬਣਾਈ ਰਹਿੰਦੇ ਨੇ ਉਹ ਰੁਕਸਤ ਆਉਂਦੇ ਨੇ ਇੱਕ ਦੋ ਬਾਠ ਰਸਤੇ 'ਚ ਬਾਠ ਰਸਤੇ 'ਚੋਂ ਦੇਨ ਪੁੱਛਦੇ ਰਹਿੰਦੇ ਨੇ ਕਬੀਰ ਕਿੱਥੇ ਰਹਿੰਦਾ ਹੈ ਅਸੀਂ ਕਬੀਰ ਨੂੰ ਜਾ ਕੇ ਮਿਲਣਾ ਹੈ ਕਬੀਰ ਕੋਲ ਰਹਿਣਾ ਹਮਕੋ ਸਾਥਰ ਉਹਨਕੋ ਖਾਟ ਰਾਤ ਪੈ ਜਾਂਦੀ ਏ ਹੁਣ ਘਰ ਦੇ 'ਚ ਗਿਣੇ ਚੁਣੇ ਬਿਸਤਰੇ ਤੇ ਚਾਰ ਪਾਈਆਂ ਇਹ ਬਿਸਤਰੇ ਇਹ ਚਾਰ ਪਾਈਆਂ ਇਹ ਸੌਣ ਦਾ ਥਾਂ ਉਹਨਾਂ ਨੂੰ ਦੇ ਦਿੰਦਾ ਸਾਨੂੰ ਕਹਿੰਦੇ ਪੁੰਨੇ ਸੌ ਕੇ ਰਾਤ ਕੱਟਵਾ ਮੋਢ ਪਲੋਸ ਕਮਰ ਬੰਦ ਪੋਥੀ ਹਮ ਕੋ ਚਾਵਨ ਉਹਨ ਕੋ ਰੋਟੀ ਬੜੇ ਚਾਉ ਨਾਲ ਮੈਂ ਤੇ ਲੋਈ ਕਰਦੇ ਵਾਸਤੇ ਭੋਜਨ ਬਣਾਉਂਦਿਆਂ ਘਰ ਵਾਸਤੇ ਔਰ ਆਪਣੇ ਬੱਚਿਆਂ ਵਾਸਤੇ ਪੋਤਰਿਆਂ ਵਾਸਤੇ ਮੈਂ ਬਣਾਉਂਦੀ ਰਾਤ ਪੈ ਜਾਂਦੀ ਇਹ ਸਾਰਾ ਭੋਜਨ ਸਾਧੂਆਂ ਨੂੰ ਖਿਲਾ ਦਿੰਦਾ ਹੈ ਔਰ ਰਾਤ ਨੂੰ ਕਿਵੇਂ ਬਣਾਈਏ ਕਹਿੰਦਾ ਕੋਈ ਨਹੀਂ ਛੋਲੇ ਚੱਪ ਕੇ ਰਾਤ ਕੱਟ ਲਓ ਚਨੇ ਖਾ ਇਹ ਮੰਗ ਕਹਿ ਰਹੀ ਹੈ ਮੁੰਡ ਪਲੋਸ ਕਮਰ ਬੰਦ ਪੋਤੀ ਇਹ ਜੋ ਵੱਡੀਆਂ ਵੱਡੀਆਂ ਪੋਥੀਆਂ ਲੈ ਕੇ ਆ ਜਾਂਦੇ ਨੇ ਰੱਬ ਦੀਆਂ ਗੱਲਾਂ ਕਰਦੇ ਨੇ ਸਾਰਾ ਭੋਜਨ ਚੁੱਕ ਕੇ ਉਹਨਾਂ ਨੂੰ ਖਿਲਾ ਦਿੰਦਾ ਤੇ ਅਮਰੂ ਰਾਤ ਨੂੰ ਅਚਨ ਚੇਤਕ੍ਰਿਸ਼ਨਾ ਬੜਾਈਏ ਬੱਚਿਆਂ ਨੂੰ ਕਿਸ ਤਰ੍ਹਾਂ ਖਲਾਈਏ ਇਹ ਕਹਿੰਦਾ ਕੋਈ ਨਹੀਂ ਬੁਝੇ ਚਨੇ ਖਾ ਲੋ ਰਾਤ ਕੱਟ ਲੋ ਕੋਈ ਗੱਲ ਨਹੀਂ ਸੰਤ ਆਏ ਨੇ ਭਗਤ ਆਏ ਨੇ ਮੁੰਡੀਆਂ ਮੁੰਡੀਆਂ ਹੋਏ ਇਹ ਏ ਮੁੰਡਿਆ ਬੂਡਤ ਘੇਟੇ ਐ ਸਾਧੂ ਮੁੰਡਾ ਐ ਮੇਰਾ ਮੁੰਡਾ ਤੇ ਇੱਕ ਹੋ ਗਏ ਨਾ ਮੇਰਾ ਘਰ ਡੋਬ ਕੇ ਰਹਿਣਗੇ ਤਬਾ ਕਰਕੇ ਇੱਕ ਦਿਨ ਐਸਾ ਹੋਇਆ ਭੀੜ ਬੜੀ ਹੋ ਗਈ ਸੰਤ ਬਹੁਤ ਆ ਗਏ ਇਤਨਾ ਰਾਸ਼ਨ ਪਾਣੀ ਘਰ ਦੇ ਚ ਨਹੀਂ ਸੀ ਸੂਤ ਕਤਿਆ ਸੀ ਸਤਰੰਗਾ ਲੋਈ ਨੇ ਤੇ ਕਬੀਰ ਦੀ ਮਾਂ ਪੋਧੀਆਂ ਬਣਾਣੀਆਂ ਸੰਚਦਰਾਂ ਤੇ ਖੇਸ ਤੇ ਸ਼ਿਵਰਾਤਰੀ ਤੇ ਬੜੇ ਵਿਕਣੇ ਸੰਚੰਗਾ ਲਾਭ ਹੋਣਾ ਸੀ ਕਬੀਰ ਨੇ ਦੇਖਿਆ ਹੁਣ ਇਹ ਨਵੇਂ ਸੰਤ ਆ ਗਏ ਨੇ ਇਤਨਾ ਰਾਸ਼ਨ ਪਾਣੀ ਵੀ ਕੋਈ ਨਹੀਂ ਇਤਨਾ ਧਨ ਵੀ ਕੋਈ ਨਹੀਂ ਸਤਰੰਗਾ ਸੋਤੀ ਵੇਚ ਗਿਆ ਗਿਆ ਲਿਆਇਆ ਰਾਸ਼ਨ ਪਾਣੀ ساری ਰਾਤ ਲੰਗਰ ਚੱਲਦਾ ਰਿਹਾ ਸੁਨੋ ਦੇ ਰਾਣੀ ਸੁਨੋ ਜਠਾਣੇ ਅਚਰਜ ਏਕ ਬਾਇ ਕਬੀਰ ਦਾ ਸ਼ਬਦ ਸਤ ਸੂਤ ਇਨ ਮੁੰਡੀਆਂ ਖੋਏ ਮੁੰਡੀਆਂ ਕਿਉ ਨਾ ਹੋਇਆ ਸਤ ਰੰਗਾ ਸੂਤਰ ਇਤਨੇ ਮਿਹਨਤ ਨਾਲ ਅਸੀ ਕਤੇ ਅਸੀ ਉਹਦੇ ਖੇਸ ਬਣਾਉਂਦਾ ਸਾਨੂੰ ਹਜ਼ਾਰਾਂ ਦਾ ਲਾਭ ਹੋਣਾ ਸੀ ਵੇਚ ਕੇ ਆ ਗਿਆ ਸਾਰੀ ਰਾਤ ਲੰਗਰ ਚਲਾਇਆ ਇਤੇ ਜੰਮਦਿਆਂ ਹੀ ਮਰ ਜਾਂਦਾ ਚੰਗਾ ਸੀ ਇਹ ਮੁੰਡਿਆ ਕਿਉ ਨਾ ਮਾਂ ਕਹਿੰਦੀ ਅੰਦਾਜ਼ਾ ਲਗਾਓ ਕਿਤਨੀ ਦੁਖੀ ਹੋਈ ਹੋਵੇ ਸਤ ਸੂਤ ਇਨ ਮੁੰਡੀਆਂ ਖੋਏ ਮੁੰਡੀਆਂ ਕਿਉ ਨਾ ਪਰਿਸਥਿਤੀ ਠੀਕ ਨਹੀਂ ਹੈ ਪਹਿਲੇ ਤੇ ਮਾਪੇ ਕਬੀਰ ਦੇ ਕਬੀਰ ਨਾਲ ਸਹਿਮਤ ਨਹੀਂ ਨੇ ਦੂਸਰਾ ਬ੍ਰਾਹਮਣੀ ਸਮਾਜ ਤੇ ਵਕਤ ਦੀ ਹਕੂਮਤ ਸਹਿਮਤ ਨਹੀਂ ਹੈ ਸਹਿਮਤ ਨਹੀਂ ਸਾ ਕਾਰਨ ਇਹ ਸਾਫ਼ ਦੋਹਾਂ ਨੂੰ ਇਨਕਾਰ ਕਰਦਾ ਸੀ ਨਾ ਹਮ ਹਿੰਦੂ ਨਾ ਮੁਸਲਮਾਨ ਅਲ ਹੈ ਰਾਮ ਕੇ ਪਿੰਡ ਪਰਾਨ ਨਾਲੀ ਗੱਲਾਂ ਕਰਦਾ ਸੀ ਕਹਿੰਦਾ ਮੇਰਾ ਸਰੀਰ ਤੇ ਪ੍ਰਾਣ ਅੱਲਾ ਦਾ ਹੈ ਰਾਮ ਦਾ ਹੈ ਪਰ ਮੈਂ ਹਿੰਦੂ ਮੁਸਲਮਾਨ ਨਹੀਂ ਹਾਂ ਕੁਝ ਐਸੀਆਂ ਗੱਲਾਂ ਕੁਝ ਐਸੀਆਂ ਵਿਚਾਰਾਂ ਨੂੰ ਸੁਣਾਉਣ ਲੱਗ ਪਿਆ ਜਿਹਨੂੰ ਤੰਗ ਦਿਲ ਨਹੀਂ ਸੁਣ ਸਕਦੇ ਸਨ ਇਹਦੇ ਤੇ ਚੋਰੀ ਦੇ ਇਲਜ਼ਾਮ ਲੱਗੇ ਯਾਰੀ ਦੇ ਇਲਜ਼ਾਮ ਲੱਗੇ ਸਿਕੰਦਰ ਲੋਧੀ ਨੇ ਜੇਲ੍ਹ ਦੇ ਵਿੱਚ ਵੀ ਪਾਇਆ ਫਿਰ ਇਹਨੂੰ ਸਜ਼ਾਏ ਮੌਤ ਸੁਣਾਈ ਤੇ ਸਜ਼ਾਏ ਮੌਤ ਕਿਸ ਤਰ੍ਹਾਂ ਮੈਂ ਫਿਰ ਅਰਜ਼ ਕਰਾਂ ਪਰ ਸਥਿਤੀ ਠੀਕ ਨਹੀਂ ਹੈ ਹਾਥੀ ਨੂੰ ਸ਼ਰਾਬ ਪਿਲਾਈ ਤੇ ਉੱਪਰ ਬਿਠਾਇਆ ਮਹਾਵਤ ਬਈ ਹਾਥੀ ਦੇ ਪੈਰਾਂ ਥਲੇ ਸਣੂ ਕੋ ਚੱਲ ਲਿਆ। ਇਹਨੂੰ ਬਨ ਕੇ ਹਾਥੀ ਦੇ ਅੰਗੋਂ ਛੁੱਟ ਦਿੱਤਾ ਗਿਆ। ਕਬੀਰ ਆਪ ਕਹਿੰਦੇ ਨੇ ਕੁੰਚਰ ਪੋਟ ਲੈ ਲੈ ਨਮਸਕਾਰੇ ਬੂਝੀ ਕਾਜੀ ਨੈ ਅੰਧਿਆਰੇ। ਉਸ ਹਾਥੀ ਨੇ ਸੁੰਡ ਨਾਲ ਕਬੀਰ ਨੂੰ ਝੁਕ ਲਿਆ ਤੇ ਮੱਥਾ ਟੇਕਿਆ। ਔਰ ਫਿਰ ਜ਼ਮੀਨ ਤੇ ਰੱਖ ਕੇ ਫਿਰ ਮੱਥਾ ਟੇਕਿਆ। ਕਬੀਰ ਕਹਿੰਦਾ ਹੈ ਹਾਥੀ ਨੂੰ ਤੇ ਸਮਝ ਆ ਗਈ ਇਹ ਸੰਦੇਹ ਨੂੰ ਸਮਝ ਨਹੀਂ ਆਈ ਕਬੀਰ ਕਹਿੰਦੇ ਸਨਾਤਨੀ ਰਿਸ਼ੀ ਮੁਨੀ ਐਸਾ ਮੰਨਦੇ ਨੇ ਗਊ ਤੇ ਹਾਥੀ ਇਹ ਮਨੁੱਖ ਦੇ ਬਹੁਤ ਨੇੜੇ ਨੇ ਇਹ ਜ਼ਿਆਦਾ ਸਮਝਦੇ ਨੇ ਸੋਚਦੇ ਨੇ ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਦੇ ਨੇ ਮਮਤਾ ਵੀ ਇਹਨਾਂ ਦੇ ਅੰਦਰ ਬੜੀ ਹੈ ਸਾਰਾ ਬੋਧ ਜਗਤ ਹਾਥੀ ਦੀ ਪੂਜਾ ਕਰਦਾ ਹੈ ਸਾਰਾ Hindu ਜਗਤ ਗਊ ਦੀ ਪੂਜਾ ਕਰਦਾ ਹੈ ਕਿਸੇ ਵਕਤ ਫਿਰਨੇ ਖੇੜਾ ਕਰਾਂਗਾ ਮਨੁੱਖ ਦੇ ਨੇੜੇ ਨੇ ਕਿ ਕਹਿੰਦੇ ਨੇ ਮਨੁੱਖ ਤੇ ਪਸ਼ੂ ਦੀ ਆਖਰੀ ਕੜੀ ਹੈ ਮਰਨ ਦੇ ਮਨੁੱਖ ਬਣਨ ਦੇ ਤੇ ਬਾਕੀ ਸਭ ਲੰਗ ਆਏ ਨੇ ਇਹ ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਦੇ ਨੇ ਜੰਗਲ ਦੇ ਜਦ ਮਹਾਤਮਾ ਉਹ ਤਪੱਸਿਆ ਕਰਦੇ ਸਨ ਇੱਕ ਹਾਥੀ ਉਹਨਾਂ ਦੀ ਸੇਵਾ ਕਰਦਾ ਸੀ ਕਰਮੰਡਲ ਚੁੱਕੇ ਨਿਰੰਜਨਾ ਨਦੀ ਦੇ ਚੋਂ ਪਾਣੀ ਵਰ ਕੇ ਲਿਆਂਦਾ ਸੀ ਅਗੋਂ ਰੱਖਦਾ ਸੀ ਰਾਤ ਨੂੰ ਜਦ ਧਿਆਨ ਸਾਧਨਾ ਦੇ ਚ ਮਹਾਤਮਾ ਬੁੱਧ ਲੀਨ ਰਹਿੰਦੇ ਸਨ ਚਾਰੋਂ ਪਾਸੇ ਘੁੰਮ ਕੇ ਪਹਿਰਾ ਦੇਂਦਾ ਸੀ ਕੋਈ ਜੰਗਲੀ ਜਾਨਵਰ ਇਹਨਾਂ ਤੇ ਹਮਲਾ ਨਾ ਕਰ ਦੇਵੇ ਉੱਚੇ-ਉੱਚੇ ਦਰਖਤਾਂ ਤੋਂ ਫਲ ਤੋੜ ਕੇ ਲੈਣੇ ਇਹ ਦਿਨੋਂ ਇਸ ਤਰ੍ਹਾਂ ਦੀ ਸੇਵਾ ਕਰਦਾ ਸੀ ਜਿਸ ਦਿਨ ਸਾਧਨਾਾਂ ਦੇ ਸਫਲਤਾ ਮਿਲੀ ਤੇ ਮਹਾਤਮਾ ਬੁੱਧ ਉਸ ਜੰਗਲ ਨੂੰ ਛੱਡ ਕੇ ਜਾਣ ਲੱਗੇ ਤੜਪ-ਤੜਪ ਕੇ ਸਾਥੀ ਨੇ ਪ੍ਰਾਣ ਦੇ ਦਿੱਤੇ ਕਰਤ ਕਰਦਾ ਸਾਰਾ ਬੋਧ ਜਗਤ ਆਥੀ ਦੀ ਪੂਜਾ ਕਰਦਾ ਮੈਨੂੰ ਬਾਬਾ ਸੁੰਦਰ ਸਿੰਘ ਦੇ ਸਰਦਾਲੂਆਂ ਨੇ ਗੱਲ ਦਸੀ ਸੀ ਉਦੋਂ ਮੈਂ ਨਹੀਂ ਮੰਨਦਾ ਸੀ ਸੰਚੁਅਲੀ ਦੇ ਵਿੱਚ ਜਦ ਉਹਨਾਂ ਨੇ ਸਰੀਰ ਦਾ ਚਲਾਣਾ ਕੀਤਾ ਅਲੀ ਬੇਗ ਵਾਲੇ ਬਾਬਾ ਸੁੰਦਰ ਸਿੰਘ ਗੁਜਰਾਤ ਦੀਆਂ ਸਾਰੀਆਂ ਸੰਗਤਾਂ ਜਾਣਦੀਆਂ ਨੇ ਗੁਜਰਾਤ ਜਿਹੜਾ ਪੰਜਾਬ ਦੇ ਵਿੱਚ ਰਹਿ ਗਿਆ ਪਾਕਿਸਤਾਨ ਦੇ ਵਿੱਚ ਉਨ੍ਹਾਂ ਦੇ ਅਰਥੀ ਜਿਵੇਂ ਡੇਰੇ ਚੋਂ ਨਿਕਲੀ ਤੇ 60 ਗਵਾਂ ਸੰਡੇਰੇ ਦੇ ਚ ਤੜਪ ਤੜਪ ਕੇ ਮਰ ਗਏ ਆ ਉਸੇ ਵਕਤ ਇਧਰੋਂ ਅਰਥੀ ਨਿਕਲੀ ਇਧਰੋਂ 60 ਗਵਾਂ ਨੇ ਪ੍ਰਾਣ ਦੇ ਦਿੱਤੇ ਕਾਲਨਪੁਰ ਦੇ ਇਸ ਜਾਂ ਦੌਰ ਦੇ ਜਦ ਮੈਨੂੰ ਸ਼ਰਦਾਲੂ ਸੁਣਨ ਦੇ ਸਨ ਮੇਰੀ ਥੋੜੀਆ ਤਰਕ ਬੁੱਧੀ ਸੀ ਮੈਂ ਮੰਨਦਾ ਨਹੀਂ ਸੀ ਮੈਂ ਕਿ ਇਸ ਤਰ੍ਹਾਂ ਹੈ ਗਵਾਂ ਨੇ ਕੋਈ ਗਲਤ ਚੀਜ਼ ਖਾ ਲਈ ਹੋਣੀ ਹੈ ਕੋਈ ਚਾਰੇ ਦੇ ਚ ਘਾਹ ਪੱਟਾ ਗਲਤ ਪਾ ਦਿੱਤਾ ਗਿਆ ਹੋਵੇਗਾ 60 ਦੀਆਂ ਹੀ 60 ਪਰ ਜਿਹੜੇ ਸ਼ਰਦਾਲੂ ਸਨ ਤੇ ਥੋੜੇ ਸਿਆਣੇ ਸਨ ਕੰਡਕ ਗੈਨੀ ਜੀ ਤੁਹਾਡੀ ਤਰਕ ਬੁੱਧੀ ਕਰਕੇ ਤੁਸੀਂ ਮੰਦੇ ਨਹੀਂ ਪਏ ਵਰਨਾ ਹਕੀਕਤ ਹੈ ਉਹ ਚਸ਼ਮਦੀਦ ਗਵਾਸਨ ਬਜ਼ੁਰਗ ਹੈ ਪਰ ਤਰਕ ਬੁੱਧੀ ਹਉਣ ਕਰਕੇ ਮੰਨ ਨਹੀਂ ਮੰਦਾ ਸੀ ਵੀ ਚਲੋ ਇੱਕ ਗਾਓ ਦੋ ਗਾਓ ਦਸਵੀਂ ਗਾਉਂ ਆ 60 ਦੀਆਂ 60 ਗਾਉਂ ਆ ਨੇ ਪ੍ਰਾਣ ਦੇ ਦਿੱਤੇ ਟੜਪ ਟੜਪ ਕੇ ਮਰਦੇ ਨੇ ਤਿੰਨ ਚਾਰ ਸਾਲ ਪਹਿਲੇ ਇੱਕ ਘਟਨਾ ਘਟੀ ਤਾਂ ਫਿਰ ਮੇਰਾ ਮਨ ਮੰਨ ਗਿਆ ਨਹੀਂ ਬਾਬਾ ਸੁੰਦਰ ਸਿੰਘ ਦੀ ਡੇਰੇ 'ਚ ਇਹ ਜੋ ਕੁਝ ਹੋਇਆ ਠੀਕ ਹੋਇਆ ਤਮਿਲਨਾਡੂ ਦੇ ਇੱਕ ਸੰਤ ਸ਼ਾਇਦ ਆਪਣੇ ਨਾਮ ਸੁਣਿਆ ਹੋਵੇ ਕ੍ਰਿਸ਼ਨਾ ਮੂਰਤੀ ਇਹ ਸ਼ਾਮ ਦੇ ਸਮੇਂ ਕਥਾ ਕਰਦੇ ਹੁੰਦੇ ਸਨ ਹਫਤੇ ਦੇ 7 ਦਿਨ ਤਮਲ ਬੋਸ਼ਾ ਚ ਬੋਲਦੇ ਸਨ 4 ਦਿਨ ਇੰਗਲਿਸ਼ ਵਿੱਚ ਸਰੋਤਿਆਂ ਦੇ ਤਮਲ ਲੋਗ ਤੇ ਹੁੰਦੇ ਹੀ ਸਨ ਵਿਦੇਸ਼ੀ ਵੀ ਬਹੁਤ سارے ਹੁੰਦੇ ਸਨ ਉਹਨਾਂ ਦੀ ਕਹਾਣੀ ਸੁਣਨ ਲਈ ਇੱਕ ਗਊ ਆਉਂਦੀ ਆਉਂਦੀ ਸੀ ਤੇ ਭਾਰਤ ਦੇ ਸ਼ਾਇਦ ਤੁਹਾਨੂੰ ਪਤਾ ਹੋਣਾ ਲੋਕੀ ਆਵਾਰਾ ਗਊਆਂ ਛੋੜ ਦਿੰਦੇ ਨੇ ਪੁੱਣ ਸਮਝਦੇ ਨੇ ਬੈਲ ਵੀ ਛੋੜ ਦਿੰਦੇ ਨੇ ਐਵੇਂ ਕਮੇਡੀਆ ਯੂਪੀ ਦੀਆਂ ਕਮਦੀਆਂ ਨੇ ਪਿਆਰ ਦੇ ਚ ਨੇ ਤਮਲ ਦੇ ਚ ਨੇ ਕੰਨੜ ਦੇ ਚ ਨੇ ਐਸਾਂ ਹੀ ਕਮਦੀਆਂ ਇੱਕ ਗਉ ਉਹ ਸ਼ਾਮ ਨੂੰ ਅੰਦਾਜ਼ਨ 5 ਤੋਂ 6 ਕਹਾ ਕਰਦੇ ਸਨ 5 ਮਿੰਟ ਪਹਿਲੇ ਪਹੁੰਚ ਜਾਂਦੀ ਸੀ ਗਉ ਡੇਰੇ ਦੇ ਅੰਦਰ ਤੇ ਨਹੀਂ ਦਾਖਲ ਹੁੰਦੀ ਸੀ ਖੁੱਲੇ ਲਾਂਨ ਦੇ ਚ ਕਹਾ ਕਰਦੇ ਸਨ ਸ਼ਾਮ ਦੇ ਸਮੇਂ ਬਾਹਰ ਖੜੀ ਹੁੰਦੀ ਇੱਕ ਦਿਨ ਗਉ ਅੰਦਰ ਆ ਗਈ ਤੇ ਸੇਵਾਦਾਰ ਜਿਹੜੇ ਸਨ ਕੱਢਣ ਲੱਗੇ ਕ੍ਰਿਸ਼ਨ ਮੂਰਤੀ ਕਹਿਣ ਲੱਗੇ ਨਹੀਂ ਇਹਨੂੰ ਨਾ ਕੱਢੋ ਇਹ ਸਾਡੀ ਪੱਕਾ ਸਰੋਤਾ ਤੁਸੀਂ ਰੋਜ਼ ਨਹੀਂ ਆਉਂਦੇ ਫੜੇ ਚ ਕਈ ਨਾਗਾ ਪਾਉਂਦੇ ਇਹ ਨਾਗਾ ਨਹੀਂ ਪਾਉਂਦੇ ਇਸ ਦਾ ਸੰਬੰਧ ਮੇਰੇ ਅਕਸ਼ਰਾਂ ਨਾਲ ਨਹੀਂ ਹੈ ਭਾਵਨਾ ਨਾਲ ਮੇਰੇ ਬੋਲਣ ਤੋਂ ਜੋ ਵਾਈਬ੍ਰੇਸ਼ਨ ਬਣਦੀ ਹੈ ਜੋ ਤਰੰਗਾਂ ਬਣਦੀਆਂ ਨੇ ਉਸ ਤੋਂ ਪ੍ਰਭਾਵਤ ਆਉਂਦੀ ਹੈ ਮੇਰੇ ਬੋਲਾਂ ਦੇ ਅਰਥ ਨਹੀਂ ਸਮਝਦੇ ਪਰ ਮੇਰੇ ਬੋਲਾਂ ਤੋਂ ਜੋ ਤਰੰਗਾਂ ਬਣਦੀਆਂ ਨੇ ਉਸ ਤੋਂ ਪ੍ਰਭਾਵਤ ਹੁੰਦੀਆਂ ਤੇ ਨਾਗਾ ਨਹੀਂ ਪਾਉਂਦੇ ਤੇ ਸੁਣਨਾ ਕੱਢੋ ਅੰਦਰ ਆਣ ਲੱਗ ਪਏ ਹਕੀਕਤ ਔਰ ਮਦਰਾਸ ਦੇ ਜਦ ਮੈਂ ਸੁਣਿਆ ਗੈਣੀ ਮੱਖਣ ਸਿੰਘ ਮੈਨੂੰ ਰੋ ਰੋ ਕੇ ਸੁਣਾਣ ਹੈਰਾਨਗੀ ਹੋਈ ਮੈਨੂੰ ਫਿਰ 3.5 ਸਾਲ ਪਹਿਲੇ ਚਲਾਣਾ ਕਰ ਗਏ ਕ੍ਰਿਸ਼ਨ ਮੋਰਦੇ ਜੈਸੇ ਅਰਥੀ ਉਹਨਾਂ ਦੀ ਬੇਰੇ ਦੇ ਗੇਟ ਤੋਂ ਬਾਹਰ ਨਿਕਲੇ ਉੱਥੇ ਉਸ ਗਉ ਨੇ ਤੜਪ ਤੜਪ ਕੇ ਪ੍ਰਾਣ ਦਿੱਤੇ ਉੱਥੇ ਹੈਰਾਨਗੀ ਹੋਈ ਮੈਨੂੰ ਇਤਨਾ ਸਨੇਹ ਇਤਨਾ ਪਿਆਰ ਅੱਜ ਪਾਠ ਕਰ ਰਹੇ ਇੱਕ ਪੰੰਥੀ ਆਈ ਹਨ ਗੁਰੂ ਅੰਧਰ ਦੇਵ ਜੀ ਮਹਾਰਾਜ ਦੀ ਮਹੱਲਾਤ ਹੋ ਜਾ ਜਿਸ ਪਿਆਰੇ ਸ਼ਿਵਨਿਓ ਇਸ ਅਗੇ ਮਰ ਚੱਲੀਏ ਧ੍ਰਿਗ ਜੀਵਨ ਸੰਸਾਰ ਨਾਨਕ ਤਾਂ ਕੇ ਪਾਛੇ ਜੀਵਣਾ ਜਿਸ ਨਾਲ ਸਲੇ ਉਸ ਤੋਂ ਪਹਿਲੇ ਹੀ ਮਰ ਜਾਣਾ ਚਾਹੀਦਾ ਉਸ ਦੇ ਅੱਗੋ ਹੀ ਮਰ ਜਾਣਾ ਚਾਹੀਦਾ ਹੈ ਭਾਈ ਗੁਰੂ ਅੰਗਦ ਦੇਵ ਜੀ ਮਰ ਜਿਸ ਦਿਨ ਜੋਤੀ ਜੋਤ ਸਮਾਇਆ ਨਾ ਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਗੱਲ ਵਖਰੀ ਚੱਦਰ ਚੁੱਕੀ ਗਈ ਫੁੱਲ ਹੀ ਨਿਕਲਿਆ ਕੁਝ ਨਹੀਂ ਮਿਲਿਆ ਪੁੱਛ ਦਿਨੇ ਇਸ ਸ਼ਲੋਕ ਉਚਾਰਨ ਕੀਤਾ ਹੈ ਗੁਰੂ ਅੰਗਦ ਦੇਵ ਜੀ ਨੇ ਜਿਸ ਪਿਆਰੇ ਸਿਉਨੇਓ ਇਸ ਅਗੇ ਮਰ ਚਲਿਏ ਧ੍ਰਿਗ ਜੀਵਨ ਸੰਸਾਰ ਤਾਕੇ ਪਾਛੇ ਜੀਵਣਾ ਇਸ ਗਉ ਨੇ ਉੱਥੇ ਪ੍ਰਾਨ ਦਿੱਤੇ ਗਉ ਤੇ ਹਾਥੀ ਮਨੁੱਖ ਦੇ ਬਹੁਤ ਨੇੜੇ ਨੇ ਬਹੁਤ ਨੇੜੇ ਨੇ ਸਾਰਾ ਬੋਧ ਜਗਤ ਗਉ ਗਾਇ ਹਾਥੀ ਦੀ ਪੂਜਾ ਕਰਦਾ ਹੈ Hindu ਜਗਤ ਗਉ ਦੀ ਪੂਜਾ ਕਰਦਾ ਹੈ ਪੂਜਾ ਕਰਨ ਤੋਂ ਮੁਰਾਦ ਇਹ ਹੈ ਇਨੂੰ ਮਨੁੱਖ ਸਮਝੋ ਪਸ਼ੂ ਨਾ ਸਮਝੋ ਕਿਦਰੀ ਦਾ ਬੱਧ ਕਰਨ ਲੱਗ ਪੋ ਉਹਦੀ ਮਹਾਨਤਾ ਵਧਾਣ ਵਾਸਤੇ ਐਸਾ ਕੀਤਾ ਗਿਆ ਹੈ ਕਿ ਮਨੁੱਖ ਦੇ ਨੇੜੇ ਦੁੱਖ ਸੁੱਖ ਜੋ ਹੈ ਜ਼ਿਆਦਾ ਮਹਿਸੂਸ ਕਰਦੀ ਹੈ ਮਾਨਸਿਕ ਤਲ ਤੇ ਕਾਫੀ ਵਿਕਸਿਤ ਹੋ ਗਈ ਹੈ ਅੱਗੇ ਉੱਠ ਗਈ ਹੈ ਤਾਂ ਖੈਰ ਮੈਂ ਅਰਜ਼ ਕਰਾਂ ਪਰ ਸਥਿਤੀ ਮਹਾਤਮਾ ਬੁੱਧੀ ਵੀ ਠੀਕ ਨਹੀਂ ਸੀ ਸਥਿਤੀ ਰਾਮ ਦੀ ਠੀਕ ਨਹੀਂ ਹੈ ਕ੍ਰਿਸ਼ਨ ਦੀ ਠੀਕ ਨਹੀਂ ਹੈ ਪਰਿਸਥਿਤੀ ਕਬੀਰ ਦੀ ਠੀਕ ਨਹੀਂ ਹੈ ਪਰਿਸਥਿਤੀ ਗੁਰੂ ਨਾਨਕ ਦੀ ਵੀ ਠੀਕ ਨਹੀਂ ਸੀ ਪ੍ਰਹਿਲਾਦ ਦੀ ਵੀ ਠੀਕ ਨਹੀਂ ਧਰੋ ਦੀ ਵੀ ਠੀਕ ਨਹੀਂ ਪਰਿਸਥਿਤੀ ਤੇ ਗੁਰੂ ਅਰਜਨ ਦੇਵ ਜੀ ਦੀ ਵੀ ਠੀਕ ਨਹੀਂ ਹੈ ਜੇਲ ਦੇ ਚ ਨੇ ਤਤੀ ਤਵੀ ਤੇ ਨੇ ਕੋਈ ਪਰਿਸਥਿਤੀ ਤੇ ਠੀਕ ਨਹੀਂ ਹੈ ਪ੍ਰਿਥੀ ਚੰਦ ਵੈਰੀ ਹੈ ਦੋ ਦਫਾ ਘਰ ਘਾਟ ਲੁੱਟ ਬੈਠਾ ਸਮਾਪਤੀ ਮੈਂ ਕਰਾਂ ਪਰਿਸਥਿਤੀ ਠੀਕ ਨਹੀਂ ਹੈ ਪਰਿਸਥਿਤੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਵੀ ਠੀਕ ਨਹੀਂ ਹੈ ਬਕਰਦੀ ਹਕੂਮਤ ਮੈਰੀ ਗਵਾਲੀਅਰ ਦੇ ਕਿਲੇ ਦੇ ਚ ਬੰਦ ਕੀਤਾ ਲੰਬਾ ਚੌੜਾ ਇਤਿਹਾਸ ਸੁਣ ਮੈਂ ਤੁਹਾਡੇ ਸਾਹਮਣੇ ਕੀ ਰਿਹਾ ਕਿਸੇ ਵੀ ਬਗਦਦ ਦੀ ਹਿਸਤਰੀ ਪੜ ਲਓ ਸਥਿਤੀ ਮੁਹੰਮਦ ਸਾਹਿਬ ਦੀ ਠੀਕ ਨਹੀਂ ਸੀ ਬਦਰ ਦੀ ਲੜਾਈ ਦੇ ਚ ਬਦਰ ਦੇ ਮੈਦਾਨ ਦੇ ਚ ਪੱਥਰ ਦੇ ਨਾਲ ਆਪ ਦੇ ਅਗਲੇ ਦੰਦ ਟੁੱਟ ਗਏ ਸਨ ਦੋਵੇਂ ਜਵਾਨ ਸਰੀਰ ਹੋਵੇ ਤੇ ਜ਼ੋਰ ਦੇ ਪੱਥਰ ਨਾਲ ਇਹ ਅਗਲਾ ਦੰਦ ਟੁੱਟੇ ਇਤਨੇ ਪੀੜਾ ਹੁੰਦੀ ਹੈ एक जगह गारे पना लेनी पी है गलवखड़ी मकड़ी ने जाला बना दिता वैरी लंग है। कल्ले ही बज रहे सन पिछले बहुत लंबा चौड़ा लाओ लश्कर परिस्थिति तो थी ठीक नहीं है परिस्थिति ईसा की भी ठीक नहीं सी लेकिन मन स्थिति ऐसी चंगी है हर वक्त रब न जुड़े यह जो लोग कहें परिस्थिति जरा ठीक हो जाए साडा माहौल ठीक हो जाए ਅਮਰਿਤ ਛਕ ਲਵਾਂਗੇ ਅਮਰਤ ਵੇਲੇ ਉਠਾਂਗੇ ਨਾਮ ਜਪਾਂਗੇ ਮੇਰਾ ਇਹ ਕਹਿਣਾ ਹੁੰਦਾ ਤੁਸੀਂ ਕਦੀ ਨਾਮ ਨਹੀਂ ਜਪੋਗੇ ਕਿਉਂਕਿ ਪਰਿਸਥਿਤੀ ਕਤਈ ਪੂਰਨ ਦੀ ਕਿਸੇ ਦੀ ਵੀ ਠੀਕ ਨਹੀਂ ਆਉਂਦੀ ਕੁਛ ਨਾ ਕੁਛ ਤੇ ਸਮੱਸਿਆ ਰਹਿੰਦੀ ਹੈ ਲਹਿਰਾਂ ਤੋਂ ਬਿਨਾ ਸਾਗਰ ਨਹੀਂ ਆਉਂਦਾ ਸਮੱਸਿਆਵਾਂ ਤੋਂ ਬਿਨਾ ਜ਼ਿੰਦਗੀ ਨਹੀਂ ਆਉਂਦੀ ਕੁਛ ਨਾ ਕੁਛ ਸਮੱਸਿਆ ਤੇ ਰਹੇਗੀ ਸਰੀਰਿਕ ਨਾ ਹੋਈ ਤੇ ਕੋਈ ਪਰਿਵਾਰਿਕ ਹੋਵੇਗੀ ਪਰਿਵਾਰਿਕ ਨਾ ਹੋਈ ਤੇ ਕੋਈ ਆਰਥਿਕ ਹੋਵੇਗੀ ਆਰਥਿਕ ਨਾ ਹੋਈ ਤਾਂ ਕੋਈ ਰਾਜ ਨਹੀਂ ਤਕ ਹੋਵੇਗੀ ਕੁਛ ਨਾ ਕੁਛ ਤੇ ਹੋਵੇਗਾ ਲਹਿਰਾਂ ਤੋਂ ਬਿਨਾ ਸਾਗਰ ਨਹੀਂ ਹੁੰਦਾ ਸਮੱਸਿਆਵਾਂ ਤੋਂ ਬਿਨਾ ਜ਼ਿੰਦਗੀ ਨਹੀਂ ਹੁੰਦੀ ਕੋਈ ਨਾ ਕੋਈ ਸਮੱਸਿਆ ਰਹੇਗੀ ਸਮੱਸਿਆ ਖਤਮ ਹੋ ਜਾਣਾ ਫਿਰ ਅਸੀਂ ਨਾਮ ਜਪਾਂਗੇ ਕਥਾ ਹੀ ਨਹੀਂ ਐਸਾ ਮਨੁੱਖ ਨਹੀਂ ਜਪ ਸਕਦਾ ਇਹ ਤੇ ਸਿਆਣੇ ਮਨੁੱਖ ਢੇੜੀ ਠੇਲ ਲੈਂਦੇ ਨੇ ਤੇ ਚਲਦੀ ਹੋਈ ਢੇੜੀ ਆਪਣੇ ਆਪ ਲਹਿਰਾਂ ਨੂੰ ਕੱਟਦੀ ਹੋਈ ਪਾਰ ਹੋ ਜਾਂਦੀ ਹੈ ਸਿਆਣੇ ਮਨੁੱਖ ਨਾਮ ਜਪਣ ਲੱਗ ਪੈਂਦੇ ਨੇ ਆਪਣੇ ਆਪ ਸਮੱਸਿਆਵਾਂ ਹੱਲ ਹੋ ਜਾਂਦੀਆਂ ਨੇ ਸਮੱਸਿਆਵਾਂ ਦਾ ਰਸਤਾ ਦੇ ਦਿੰਦੀਆਂ ਨੇ ਮਾਰਗ ਦੇ ਦਿੰਦੀਆਂ ਨੇ ਤੋਂ ਮੈਂ ਅਰਜ਼ ਕਰਨਾ ਅਗਰ ਕੋਈ ਮਨੁੱਖ ਨਾਮ ਨਹੀਂ ਜਪ ਸਕਿਆ ਪਰ ਸਥਿਤੀ ਨੂੰ ਦੋਸ਼ੀ ਨਹੀਂ ਠਹਿਰਾ ਸਕਦਾ ਭਈ ਮੇਰਾ ਵਾਤਾਵਰਣ ਠੀਕ ਨਹੀਂ ਸੀ ਵਾਤਾਵਰਣ ਤੇ ਕਿਸੇ ਸੰਤ ਦਾ ਠੀਕ ਨਹੀਂ ਸੀ ਕਿਸੇ ਵੀ ਭਗਤ ਦਾ ਠੀਕ ਨਹੀਂ ਸੀ ਮੈਂ ਕਲ ਅਰਜ਼ ਕੀਤੀ ਸੀ ਸਥਿਤੀ ਮੀਰਾ ਦੀ ਠੀਕ ਨਹੀਂ ਸੀ ਜੰਗਲਾਂ ਦੇ ਵਿੱਚ ਵੜਕਦੀ ਰਹੀ ਹੁਣ ਇਸਤਰੀ ਚੋਲਾ ਹੋਵੇ ਤੇ ਜਾਨ ਸਰੀਰ ਹੋਵੇ ਤੇ ਕੱਲੀ ਜੰਗਲਾਂ ਦੇ ਵਿੱਚ ਭਟਕਣਾ ਇੱਕ ਸਿਆਣੇ ਲਿਖਾਰੀ ਨੇ ਮੇਰੇ ਤੇ ਪ੍ਰਸ਼ਨ ਕੀਤਾ ਸੀ ਕਿ ਕੱਲੀ ਇਸਤਰੀ ਕਿਸ ਤਰ੍ਹਾਂ ਬੇਖੌਫ ਤੇ ਬੇਦਾਗ ਜੰਗਲ ਦੇ ਵਿੱਚ ਭਟਕਦੀ ਰਹੀ ਮੈਂ ਕਿਹਾ ਭਗਤੀ ਭਾਵਨਾ ਕਰਕੇ ਉਸ ਦੇ ਚਿਹਰੇ ਦੀ ਬਨਾਵਟ ਐਸੀ ਸੀ ਦੁਸ਼ਤੋ ਦਸ਼ਮਨੋ ਕੱਗੇ ਅੰਦਰ ਸੇ ਉਹ ਨੂੰ ਮਾਨ ਦੇਸਦੀ ਸੀ ਨਾਮ ਦਾ ਰਸ ਐਸਾ ਕਰ ਦਿੰਦਾ ਚਿਹਰੇ ਦੀ ਹਾਲਤ ਕਰ ਦਿੰਦਾ ਜਦ ਅੰਤਿਸ਼ਕਰਣ ਪਾਵਨ ਹੋ ਜਾਏ ਰੋਮ ਰੋਮ ਪਵਿੱਤਰ ਹੋ ਜਾਏ ਉਸ ਦੇ ਸਾਹਮਣੇ ਮਹਿਲੇ ਤੋਂ ਮਹਿਲਾ ਮਨੁੱਖ ਵੀ ਆਵੇਗਾ ਪ੍ਰਭਾਵਿਤ ਹੋਵੇਗਾ ਸੰਤ ਕੇ ਸੰਗ ਨਹੀਂ ਕਿਛ ਘਾਲ ਦਰਸ਼ਨ ਭੇਟਤ ਹੋਤ ਨੇ ਆ ਇਹ ਹਕੀਕਤ ਹੈ ਪਰਿਸਥਿਤੀ ਤੇ ਠੀਕ ਨਹੀਂ ਸੀ ਉਸ ਦੀ ਲੇਕਿਨ ਮਨ ਸਥਿਤੀ ਐਸੀ ਠੀਕ ਹੈ ਉਹ ਭੁੱਖੇ ਰਹਿ ਕੇ ਵੀ ਰੁੱਖਾਂ ਥਲੇ ਰਾਤ ਕੱਟ ਕੇ ਵੀ ਰੱਬ ਨਾਲ ਜੁੜੀ ਹੋਈ ਹੈ ਲੋਕੀ ਭਰੇ ਪੇਟ ਵੀ ਨਾਮ ਨਹੀਂ ਜਪਦੇ ਕੋਈ ਘਰ ਦੇਚ ਵੀ ਨਹੀਂ ਜਪਦੇ ਕੋਈ ਸੱਤੀ ਤਵੀ ਤੇ ਬੈਠ ਕੇ ਵੀ ਸਮਾਧੀ ਲੀਨ ਹੈ ਕੋਈ ਫੁੱਲਾਂ ਦੀ ਸਹਿਜ ਤੇ ਵੀ ਤੜਪਦਾ ਪਿਆ ਹੈ ਪਰਿਸਥਿਤੀ ਦੀ ਗੱਲ ਨਹੀਂ ਹੈ ਮਨ ਸਥਿਤੀ ਦੀ ਗੱਲ ਹੈ ਮਨ ਸਥਿਤੀ ਠੀਕ ਨਾ ਹੋਵੇ ਤੇ ਨਾਮ ਜਪਣਾ ਔਖ ਹੈ ਖੇੜ ਸਾਰੀ ਮਨ ਸਥਿਤੀ ਦੀ ਹੈ ਇਸ ਸੰਗਤ, ਇਹ ਕਥਾ, ਇਹ ਕੀਰਤਨ, ਇਹ ਬਾਣੀ ਦਾ ਪਾਠ ਮਨ ਸਥਿਤੀ ਨੂੰ ਠੀਕ ਕਰਨਾ ਤੇ ਕਿਸ ਦੀ ਠੀਕ ਹੋ ਗਈ ਹੈ ਜੋ ਜਪਣ ਲੱਗ ਪਏ ਠੀਕ ਕੇ ਬਸ ਬਾਹਰ ਦਾ ਮਾਹੌਲ ਤੇ ਇਸ ਤਰ੍ਹਾਂ ਰਹੇਗਾ ਕੁਝ ਨਾ ਕੁਝ ਸਮੱਸਿਆ ਤੇ ਰਹੇਗੀ ਹਰ ਇੱਕ ਦੀ ਹੈ ਜਿੰਨੇ ਸਤਿਪਸਥੀ ਇੱਥੇ ਬੈਠੇ ਹੋ ਕੋਈ ਮਨੁੱਖ ਦਾਅਵੇ ਨਾਲ ਨਹੀਂ ਕਹਿ ਸਕਦਾ ਕਿ ਠਾਈ ਨਹੀਂ ਕਹਿ ਸਕਦਾ ਕਿ ਮੈਂ ਮੰਦਵ ਹੀ ਨਹੀਂ ਹੁੰਦਾ ਵੀ ਕਿਸੇ ਦੀ ਕੋਈ ਸਮੱਸਿਆ ਨਹੀਂ ਹੈ ਹਰ ਇੱਕ ਦੀ ਹੈ ਹਰ ਇੱਕ ਦੇ ਆਪਣੇ ਆਪਣੇ ਦੁੱਖ ਨੇ ਹਰ ਇੱਕ ਦੀ ਆਪਣੀ ਆਪਣੀ ਵਿਪਤਾ ਹੈ। ਹਰ ਇੱਕ ਦੀ ਆਪਣੀ ਆਪਣੀ ਕੋਈ ਕਮਜ਼ੋਰੀ ਹੈ, ਕਮੀ ਹੈ। ਕੁਝ ਨਾ ਕੁਝ ਸਮੱਸਿਆ ਤੇ ਹੈ। ਇੱਕ ਜੀਵਨ ਬਰ ਰਹਿਣ ਗਿਆ। ਇੱਕ ਲਹਿਰ ਮਿਟੇਗੀ ਦੂਜੀ, ਦੂਜੀ ਲਹਿਰ ਮਿਟੇਗੀ ਤੀਜੀ। ਸਾਗਰ ਲਹਿਰਾਂ ਤੋਂ ਬਿਨਾ ਨਹੀਂ ਆਉਂਦਾ। ਸਮੱਸਿਆ ਤੋਂ ਬਿਨਾ ਜ਼ਿੰਦਗੀ ਨਹੀਂ ਆਉਂਦੀ, ਨਹੀਂ ਆਉਂਦੀ। ਕੋਈ ਨਾਮ ਨਹੀਂ ਜਪ ਸਕਿਆ, ਪਰ ਸਥਿਤੀ ਦੀ ਗੱਲ ਨਹੀਂ ਹੈ। ਮਨਸੇ ਦੀ ਗੱਲ ਹੈ। ਸੰਗਤ ਰੋਜ਼ ਇਸ ਵਾਸਤੇ ਕਰਨੀਏ ਮਨ ਸਥਿਤੀ ਠੀਕ ਹੋਵੇ ਤੇ ਸੰਗਤ ਦਾ ਫਲ ਕਿਸ ਨੂੰ ਮਿਲ ਗਿਆ ਹੈ ਸੰਗਤ ਕੀਤੀ ਹੋਈ ਕਿਸ ਦੀ ਸਫਲ ਹੋ ਗਈ ਜੋ ਅੰਮ੍ਰਿਤ ਵੇਲੇ ਉੱਠ ਕੇ ਜਪਣ ਲੱਗ ਪਿਆ ਇਹਨੇ ਸੰਗਤ ਤੋਂ ਸਿੱਖਿਆ ਲੈ ਲਈ ਜਿਹੜਾ ਅਜੇ ਤੱਕ ਵੀ ਨਹੀਂ ਜਪਦਾ ਪਿਆ ਗੁਰਦੁਆਰੇ ਆਣ ਦਾ ਜੇ ਫਲ ਕੋਈ ਨਹੀਂ ਮਿਲਿਆ ਉਹਨੂੰ ਤੇ ਮੈਂ ਅਰਜ ਕਰਦੇ ਹਾਂ ਠੀਕ ਹੈ ਆ ਰਿਹਾ ਹੈ ਚੰਗੀ ਗੱਲ ਹੈ ਕਦਾ ਕੀਰਤਨ ਸੁਣ ਰਿਹਾ ਹੈ ਚੰਗੀ ਗੱਲ ਹੈ ਪਰ ਅਜਿਸ ਸੇਵਾ ਦਾ ਅਜਿਸ ਦਾਨ ਪੁੰਨ ਦਾ ਜਿਸ ਗੁਰਦੁਆਰੇ ਆਣ ਦਾ ਜੇ ਕਥਾ ਕੀਰਤਨ ਸੁਣਨ ਦਾ ਇਹਨੂੰ ਫਲ ਨਹੀਂ ਮਿਲੇ ਇਹਦਾ ਫਲ ਇਤਨੇ ਨਾਮ ਜਪਣਾ ਤੇ ਨਾਮ ਜਪਣ ਦਾ ਫਲ ਇਤਨੇ ਪਰਮਾਤਮਾ ਹੋ ਜਾਣਾ ਈਸ਼ਵਰ ਵਰਗਾ ਹੀ ਹੋ ਜਾਣਾ ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੇ RAM ਕਵੇਰਾ ਏਕ ਬਏ ਹੈ ਕੋਏ ਨਾ ਸਕੇ ਪਛਾਨੇ ਇਸ ਮਨ ਸਥਿਤੀ ਨੂੰ ਫਿਰ ਕਿਵੇਂ ਠੀਕ ਕਰੀਏ ਇਹ ਯੁਕਤੀਆਂ ਗੁਰੂ ਨਾਨਕ ਨੇ ਦਸੀਆਂ ਨੇ ਮੈਂ ਕੋਸ਼ਿਸ਼ ਕਰਾਂਗਾ ਕੱਲ ਇੱਕ ਹੋਰ ਹਾਜ਼ਰੀ ਭਰਨੀ ਹੈ ਤੇ ਪਰਸੋਂ ਸਵੇਰੇ ਦੀ ਹਾਜ਼ਰੀ ਭਰ ਕੇ ਫਤੋਂ ਦਾਸ ਨੇ ਛੁੱਟੀਆਂ ਲੈਣੀਆਂ ਨੇ ਮੈਂ 2-3 ਦਿਨਾਂ ਲਈ ਉਦੇਪੜ ਜਾਣਾ ਹੈ ਤੇ ਉਸ ਤੋਂ ਬਾਅਦ ਹੋਰ ਕਾਫੀ ਪ੍ਰੋਗਰਾਮ ਨੇ ਜਿੱਥੇ ਜਿੱਥੇ ਦਾਸ ਨੇ ਸੇਵਾ ਕਰਨੀ ਹੈ ਇਹੀ ਦੋ ਹਾਜ਼ਰੀਆਂ ਹੋਰ ਭਰਨੀਆਂ ਨੇ ਧੰਗੁਰ ਨਾਨਕ ਦੇਵ ਜੀ ਮਹਾਰਾਜ ਬਖਸ਼ਿਸ਼ ਕਰਨ ਰਹਿਮਤ ਕਰਨ ਬਾਵੇਂ ਪੰਜ ਪੜਾਉ ਸੰਤ ਬਿਆਨ ਕਰਨੇ ਤੇ ਮੇਰੇ ਲਈ ਔਖੇ ਆਉਣਗੇ لیکن جتنا بھی کچھ ہو سکیا میں تواڈے سامنے خلاسا کراں گا اور انہاں لئی لاوکاری ہوے گا جو جپ دینے جو ای ابیاس کر دینے ابیاس دا ڈھنگ تے سدگور نے سਾਨੂੰ دس دتا ہے رسنا نام جپو تب مت لے این بد امرت پاؤ زبان نال جپنا ہے آواز کر کے جپنا ہے واہ گرو دی دھن اک ایسی لہر بناندی ہے ਜਿਹੜੀਆਂ ਮਾਰੀਆਂ ਲਹਿਰਾਂ ਮਨ ਨਾਲ ਟਕਰਾ ਸਕਦੀਆਂ ਨੇ ਇਸ ਦੁਨੀਆਂ ਕਰਕੇ ਨਹੀਂ ਟਕਣਦੀਆਂ। ਤੋਂ ਸਹਿਬ ਕਹਿੰਨ ਧਿਆਨ ਨੂੰ ਧੁਨ ਦੇ ਨਾਲ ਜੋੜਨਾ ਹੈ। ਰਾਮ ਕੱਲੀ ਮੱਲਾ ਪਹਿਲਾ ਧੁਨ ਵਿੱਚ ਧਿਆਨ ਧਿਆਨ ਵਿੱਚ ਜਾਣਿਆ ਗੁਰਮੁਖ ਅਕਥ ਕਹਾਣੀ। ਕਦੀ ਕਦੀ ਜਬਾਣੀ ਜਪਣ ਦਾ ਨਾਮ ਜਪਣ ਦਾ ਰਸ ਆ ਜਾਂਦਾ ਅਸੀਂ ਜੁੜੇ ਨਹੀਂ ਹੁੰਦੇ। ਜ਼ਰਾ ਧਿਆਨ ਨੇੜੇ ਚਲਾ ਗਿਆ। ਅਗਰ ਜੁੜ ਜਾਏ ਤਾਂ ਮਨੁੱਖ ਟੁੱਟੇਗਾ ਨਹੀਂ ਮਿਲਿਆ ਹੋਏ ਨਾ ਵਿਛੜੇ ਜੇ ਮਿਲਿਆ ਹੋਈ ਸੰਸਾਰ ਦੇ ਵਿੱਚ ਜੋ ਕੁਝ ਮਿਲਦਾ ਹੈ ਵਿਛੜਦਾ ਹੈ ਕੁਝ ਵੀ ਮਿਲੇ ਧਨ ਮਿਲੇ ਵਿਛੜੇਗਾ ਪਰਿਵਾਰ ਮਿਲੇ ਵਿਛੋੜਾ ਹੋਵੇਗਾ ਬਿੱਤਰ ਮਿਲੇ ਨੇ ਪੁੱਤਰ ਮਿਲੇ ਨੇ ਸੰਬੰਧੀ ਮਿਲੇ ਨੇ ਪਤੀ ਮਿਲੇ ਪਤਨੀ ਮਿਲੇ ਇੱਕ ਦਿਨ ਇੱਕ ਇੱਕ ਕਰਕੇ ਸੰਬੰਧ ਟੁੱਟਣਗੇ ਸੰਸਾਰ ਦੇ ਵਿੱਚ ਜੋ ਕੁਝ ਵੀ ਮਿਲਦਾ ਹੈ ਵਿਛੜਦਾ ਹੈ ਐਸਾ ਕੁਝ ਵੀ ਨਹੀਂ ਹੈ ਜੋ ਮਿਲ ਕੇ ਨਾ ਵਿਛੜੇ ਲੇਕਿਨ ਨਿਰੰਕਾਰ ਜਦ ਮਿਲਦਾ ਹੈ ਤਾਂ ਵਿਛੜਦਾ ਨਹੀਂ ਮਿਲਿਆ ਹੋਏ ਨਾ ਵਿਛੜੇ ਜੇ ਮਿਲਿਆ ਇਹ ਜੇ ਕਦੀ ਰਸ ਆ ਜਾਂਦਾ ਹੈ ਨਾਮ ਜਪਣ ਦਾ ਬਾਣੀ ਪੜਨ ਦਾ ਇਹ ਰਸ ਜੁੜਨ ਕਰਕੇ ਨਹੀਂ ਆਇਆ ਧਿਆਨ ਜ਼ਰਾ ਨੇੜੇ ਚਲਾ ਜਾਏ ਮਨ ਜ਼ਰਾ ਨੇੜੇ ਚਲਾ ਜਾਏ ਹਿਮਾਲਿਆ ਪਰਬਤ ਦੇ ਨੇੜੇ ਚਲੇ ਜਾਈਏ ਤਾਂ ਠੰਡੀਆਂ ਹਵਾਵਾਂ ਸਵਾਗਤ ਕਰਦੀਆਂ ਨੇ ਕਿਸੇ ਚਮਨ ਦੇ ਚਲੇ ਜਾਈਏ ਫੁੱਲਾਂ ਭਰੇ ਬਾਗੀਚੇ ਦੇ ਵਿੱਚ ਤਾਂ ਭਾਵੇਂ ਜੇ ਬਾਗੀਚੇ ਦੇ ਅੰਦਰ ਪ੍ਰਵੇਸ਼ ਨਹੀਂ ਕੀਤਾ ਪਰ ਦੂਰੋਂ ਮਹਿਕ ਸੁਗੰਧੀ ਠੰਡਕ ਸਵਾਗਤ ਕਰਦੀ ਹੈ ਇਸੇ ਤਰ੍ਹਾਂ ਧਿਆਨ ਜਪਦਿਆਂ ਜਪਦਿਆਂ ਜਦੋਂ ਨੇੜੇ ਚਲਾ ਜਾਏ ਤਾਂ ਕੁਝ ਰਸ ਬਣ ਜਾਂਦਾ ਹੈ ਕੁਝ ਆਨੰਦ ਬਣ ਜਾਂਦਾ ਹੈ ਉਹ ਜੁੜਨ ਦਾ ਆਨੰਦ ਨਹੀਂ ਹੈ ਨੇੜੇ ਹੋਣ ਦਾ ਜੁੜ ਗਿਆ ਤਾਂ ਫਿਰ ਟੁੱਟੇਗਾ ਨਹੀਂ ਦੁਨੀਆ ਦੀ ਕੋਈ ਤਾਕਤ ਉਸਨੂੰ ਤੋੜ ਨਹੀਂ ਸਕੈਗੀ। ਉਹਦੇ ਸਰੀਰ ਦੇ ਕੋਈ ਟੁਕੜੇ-ਟੁਕੜੇ ਵੀ ਕਰ ਦੇਵੇ ਉਹਦੇ ਸੁਰਤ ਦੇ ਟੁਕੜੇ ਨਹੀਂ ਕਰ ਸਕੈ। ਉਹ ਜੁੜਿਆ ਰਹੇਗਾ।